ਦੇਖੋ ਜੀ, ਆਪਾਂ ਪੁੜੀ ਵਾਲੀ ਚਾਹ ਸਫ਼ਰ ਵਾਲੀ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਹੈਗੇ। ਤੇ ਆਪਾਂ ਚਾਹ ਕਿਤੇ ਵੀ ਪੁੜੀ 'ਚ ਪਾ ਕੇ ਲਿਜਾ ਸਕਦੇ ਆਂਗੇ। ਬੱਸ ਗੱਡੀ 'ਚ ਜਦੋਂ ਵੀ ਆਪਾਂ ਜਾਂਦੇ ਹਾਂ ਸਫ਼ਰ 'ਚ, ਤੇ ਆਪਾਂ ਚਾਹ ਬਣਾ ਕੇ ਪੀ ਸਕਦੇ ਆਂਗੇ ਸਫ਼ਰ 'ਚ। ਇਹ ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਚਾਹ ਪ੍ਰੇਮੀਆਂ ਲਈ। ਤੇ ਇਹ ਚਾਹ ਆਪਾਂ ਪੁੜੀ 'ਚ ਪਾ ਕੇ ਕਿਤੇ ਵੀ ਲਿਜਾ ਸਕਦੇ ਹਾਂ ਜੀ। ਤੇ ਬਹੁਤ ਵਧੀਆ ਚਾਹ ਇਹ ਬਣ ਕੇ ਤਿਆਰ ਹੁੰਦੀ ਜੀ। ਜਦੋਂ ਵੀ ਆਪਾਂ ਸਫ਼ਰ 'ਚ ਜਾਂਦੇ ਹੈਗੇ ਕਿਤੇ, ਤਾਂ ਆਪਾਂ ਚਾਹ ਇਹ ਬਣਾ ਕੇ ਮਿੰਟੋ ਮਿੰਟ ਪੀ ਸਕਦੇ ਹਾਂ, ਆਪਣੇ ਨਾਲ ਹੀ ਬਣਾ ਕੇ ਲਿਜਾ ਸਕਦੇ ਹਾਂ ਪੁੜੀ 'ਚ ਇਹ। ਤੇ ਇਹ ਚਾਹ ਆਪਾਂ ਬਣਾਉਣ ਦਾ ਤੁਹਾਨੂੰ ਤਰੀਕਾ ਦੱਸਾਂਗੇ ਜੀ। ਤੇ ਬਹੁਤ ਵਧੀਆ ਵੀਡੀਓ ਜੀ, ਵੀਡੀਓ ਸਾਰੀ ਫੁੱਲ ਵਾਚ ਕਰਿਓ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਲਵਾਂਗੇ ਜੀ ਅੱਧਾ ਚਮਚਾ ਚਾਹ ਪੱਤੀ ਦਾ। ਮੈਂ ਤੁਹਾਨੂੰ ਥੋੜੀ ਜਿਹੀ ਬਣਾ ਕੇ ਦਿਖਾਉਂਗੀ, ਤੇ ਜੇਕਰ ਤੁਸੀਂ ਵੱਧ ਬਣਾ ਕੇ ਰੱਖਣੀ ਆ ਤਾਂ ਵੱਧ ਚਾਹ ਦਾ ਵੀ ਮੈਂ ਤੁਹਾਨੂੰ ਮੇਜਰਮੈਂਟ ਦੱਸੂੰਗੀ ਪੂਰਾ। ਤੇ ਇਹ ਆਪਾਂ ਲੈ ਲੈਣਾ ਇੱਕ ਵੱਡਾ ਚਮਚ ਚੀਨੀ ਦਾ, ਇੱਕ ਚਮਚ ਲੈ ਲਿਆ ਆਪਾਂ ਨੇ ਵੱਡਾ ਚੀਨੀ ਦਾ। ਤੇ ਇਹ ਚ ਪਾ ਲੈਣੇ ਆਪਾਂ ਨੇ ਤਿੰਨ ਤੋਂ ਚਾਰ ਲੌਂਗ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਤਿੰਨ ਚਾਰ ਇਲਾਇਚੀਆਂ, ਚਾਰ ਪੰਜ। ਤੇ ਜੇਕਰ ਤੁਸੀਂ ਵੱਧ ਚਾਹ ਬਣਾਉਣੀ ਆ ਤਾਂ ਉਹਦਾ ਵੀ ਤੁਹਾਨੂੰ ਤਰੀਕਾ ਦੱਸੂੰਗੀ ਮੈਂ। ਇਹ ਚ ਆਪਾਂ ਇੱਕ ਵੱਡਾ ਚਮਚ ਪਾਇਆ ਜੀ ਚੀਨੀ ਦਾ, ਇਹ ਵਾਲਾ। ਤੇ ਅੱਧਾ ਚਮਚ ਆਪਾਂ ਛੋਟਾ ਚਾਹ ਪੱਤੀ ਦਾ ਪਾਇਆ। ਤੇ ਤਿੰਨ ਚਾਰ ਲੌਂਗ ਪਾਏ ਆ ਤੇ ਤਿੰਨ ਚਾਰ ਇਲਾਇਚੀਆਂ ਪਾਤੀਆਂ ਆਪਾਂ ਨੇ, ਚਾਰ ਪੰਜ। ਤੇ ਹੁਣ ਆਪਾਂ ਨੇ ਇਹਨੂੰ ਪੀਸ ਲੈਣਾਗਾ। ਤੇ ਇਹ ਚਾਹ ਆਪਾਂ ਜੀ ਕਿਤੇ ਵੀ ਬਣਾ ਕੇ ਪੀ ਸਕਦੇ ਆਂਗੇ। ਤੇ ਬੱਸ ਗੱਡੀ 'ਚ ਕਈ ਵਾਰ ਆਪਾਂ ਜਾਂਦੇ ਆਂਗੇ ਤਾਂ ਆਪਾਂ ਨੂੰ ਚਾਹ ਦਾ ਔਖਾ ਹੋ ਜਾਂਦਾ, ਜਿਨ੍ਹਾਂ ਨੂੰ ਚਾਹ ਪੀਣ ਦੀ ਆਦਤ ਹੁੰਦੀ ਹੈਗੀ। ਤੇ ਇਹ ਆਪਾਂ ਹੁਣ ਕਿਤੇ ਵੀ ਲਿਜਾ ਸਕਦੇ ਆਂਗੇ। ਤੇ ਵਧੀਆ ਇਹ ਟ੍ਰਿਕ ਹੈਗੀ, ਤੁਹਾਨੂੰ ਨਵਾਂ ਆਈਡੀਆ ਦੇਣ ਲੱਗੇ ਆ ਜੀ ਚਾਹ ਬਣਾਉਣ ਦਾ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਪੀਸ ਲਈਏ ਜੀ। ਤੇ ਇੱਧਰ ਆਪਾਂ ਇਹ ਚਾਹ ਪੱਤੀ ਸਾਰੀ, ਇਹ ਚੀਨੀ, ਚਾਹ ਪੱਤੀ, ਇਲਾਇਚੀਆਂ, ਇਹ ਆਪਾਂ ਚੰਗੀ ਤਰ੍ਹਾਂ ਪੀਸ ਲਿਆ। ਤੇ ਹੁਣ ਆਪਾਂ ਇਹਨੂੰ ਬਰੀਕ ਛਾਣਨੀ 'ਚ ਛਾਣ ਲਾਂਗੇ ਜੀ। ਚੰਗੀ ਤਰ੍ਹਾਂ ਤੁਸੀਂ ਛਾਣ ਲੈਣਾ ਇਹਨੂੰ। ਲਓ ਜੀ, ਇਹ ਆਪਾਂ ਨੇ ਸਾਰੀ ਛਾਣ ਲਿਆ ਹੁਣ ਪੀਸ ਕੇ ਇਹਨੂੰ, ਮਟੀਰੀਅਲ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਆਪਾਂ ਨੇ ਚੀਨੀ ਦਾ ਪਾਇਆ ਸੀ ਵੱਡਾ, ਤੇ ਇੱਕ ਹੀ ਚਮਚਾ ਆਪਾਂ ਇਹ ਪਾ ਦਾਂਗੇ ਸੁੱਕਾ ਦੁੱਧ ਵਿੱਚ ਇਹਦੇ। ਵੱਡਾ ਇੱਕ ਚਮਚ ਇਹ ਹੋ ਗਿਆ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੁੱਧ ਤੁਸੀਂ ਵੱਧ ਵੀ ਪਾ ਸਕਦੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਚਾਹ ਬਣਾ ਕੇ ਦਿਖਾਵਾਂਗੇ ਜੀ। ਇਹ ਆਪਾਂ ਲੈ ਲਿਆ ਇੱਕ ਗਲਾਸ। ਪਹਿਲਾਂ ਆਪਾਂ ਇੱਕ ਚਮਚੇ ਚ ਪਾ ਲੈਣਾ।
ਇਹ 'ਚ ਆਪਾਂ ਇੱਕ ਚਮਚ ਪਾ ਲੈਣਾ ਜੀ ਇਹ ਜਿਹੜਾ ਆਪਾਂ ਨੇ ਮਟੀਰੀਅਲ ਤਿਆਰ ਕਰਿਆਗਾ ਚਾਹ ਵਾਲਾ। ਤੇ ਹੁਣ ਆਪਾਂ ਇਹ 'ਚ ਪਾ ਲੈਣਾ ਗਰਮ ਪਾਣੀ। ਤੇ ਹੁਣ ਆਪਾਂ ਇਹਨੂੰ ਘੋਲ ਲੈਣਾ ਜੀ ਚੰਗੀ ਤਰ੍ਹਾਂ। ਚਾਹ ਆਪਣੀ ਬਣ ਕੇ ਤਿਆਰ ਆ ਜੀ ਬਿਲਕੁਲ। ਦੇਖੋ ਕਿੰਨੀ ਵਧੀਆ ਬਣੀ ਹੈਗੀ ਇਹ। ਤੇ ਹੁਣ ਤੁਹਾਨੂੰ ਪੀ ਕੇ ਦਿਖਾਉਣਗੇ।
ਓਕੇ।
ਓਕੇ ਆ।
ਹਾਂ।
ਬਹੁਤ ਟੇਸਟੀ ਚਾਹ ਬਣਦੀ ਜੀ ਇਹ। ਹਾਂਜੀ, ਇਹ ਚਾਹ ਜੀ ਜੇਕਰ ਤੁਸੀਂ ਵੱਧ ਬਣਾਉਣੀ ਹੈ ਤਾਂ ਵੱਧ ਬਣਾਉਣ ਦਾ ਮੈਨੇਜਮੈਂਟ ਹੈਗਾ ਇਹਦਾ ਜੀ। ਅੱਧਾ ਕੱਪ ਚਾਹ ਪੱਤੀ ਦਾ ਤੇ 1 ਕੱਪ ਚੀਨੀ ਦਾ ਤੇ ਚਾਰ ਪੰਜ ਇਲਾਇਚੀਆਂ, ਤਿੰਨ ਚਾਰ ਲੌਂਗ ਤੇ 1 ਕੱਪ ਹੀ ਤੁਸੀਂ ਪਾ ਸਕਦੇ ਆ ਸੁੱਕੇ ਦੁੱਧ ਦਾ, ਤੇ ਜਾਂ ਸੁੱਕਾ ਦੁੱਧ ਤੁਸੀਂ ਵੱਧ ਵੀ ਪਾ ਸਕਦੇ ਆ, 1.5 ਕੱਪ ਕਰ ਸਕਦੇ ਆ ਸੁੱਕੇ ਦੁੱਧ ਦਾ। ਵੱਧ ਬਣਾਉਣ ਦਾ ਮੈਨੇਜਮੈਂਟ ਇਹ ਹੈ ਜੀ। ਪੁੜੀ ਵਾਲੀ ਚਾਹ ਬਣ ਕੇ ਤਿਆਰ ਆ ਜੀ ਸਿਰਫ 2 ਮਿੰਟ ਵਿੱਚ। ਤੇ ਆਪਾਂ ਇਹਨੂੰ ਬੱਸ ਗੱਡੀ 'ਚ, ਬੈਗ 'ਚ ਪਾ ਕੇ ਕਿਤੇ ਵੀ ਆਪਾਂ ਪੁੜੀ 'ਚ ਪਾ ਕੇ ਚਾਹ ਲਿਜਾ ਸਕਦੇ ਆਂਗੇ। ਲਓ ਜੀ, ਆਪਾਂ ਚਾਹ ਬਣਾ ਕੇ ਤੁਹਾਨੂੰ ਪੁੜੀ ਵਾਲੀ ਦਿਖਾਈ ਇਹ, ਜਿਹੜੀ ਆਪਾਂ ਸਫ਼ਰ 'ਚ ਲਿਜਾ ਸਕਦੇ ਹਾਂ। ਤੇ ਜਿਹੜਾ ਆਹ ਬਚ ਗਿਆ ਮਟੀਰੀਅਲ ਜੀ, ਇਹ ਆਪਾਂ ਕਿਸੇ ਏਅਰ ਟਾਈਟ ਡੱਬੇ 'ਚ ਭਰ ਕੇ ਰੱਖ ਸਕਦੇ ਹਾਂ ਜੀ। ਤੇ ਇਹ ਜਦੋਂ ਵੀ ਆਪਣਾ ਮਨ ਕਰੇ ਚਾਹ ਨੂੰ ਤੇ ਆਪਾਂ ਚਾਹ ਬਣਾ ਕੇ ਪੀ ਸਕਦੇ ਆਂਗੇ ਤੇ ਨਾਲ ਲਿਜਾ ਸਕਦੇ ਹਾਂ ਇਹ ਆਪਾਂ ਪੁੜੀ 'ਚ ਪਾ ਕੇ। ਤੇ ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।